ਆ ਤੁਸੀਂ ਦੇਖ ਰਹੇ ਹੋ ਬੱਚਿਆਂ ਦੇ ਫੈਂਸੀ ਟੌਪ, ਰਿਟੇਲ ਦੇ ਵਿੱਚ ਘੱਟੋ ਘੱਟ ਮਿਲੇਗਾ ਪੰਜ ਛੇ ਸੌ ਰੁਪਏ ਦਾ, ਮੇਰੇ ਕੋਲ ਮਿਲੇਗਾ ਡੇਢ ਸੌ ਰੁਪਏ ਦਾ ਸਿਰਫ।
ਹੂੰ
ਹਜ਼ਾਰਾਂ ਡਿਜ਼ਾਈਨ, ਹਜ਼ਾਰਾਂ ਤਰ੍ਹਾਂ ਦੀ ਵੈਰਾਈਟੀ। ਆ ਦੇਖੋ, ਮੈਂ ਕਹਿੰਦਾ ਜੀ ਅਸੀਂ ਸੇਵਾ ਮੇਰਾ ਕਰਮ ਹੈ, ਸੇਵਾ ਮੇਰਾ ਧਰਮ ਹੈ।
ਭਾਜੀ, ਚੌਥਾ ਹਿੱਸਾ ਰੇਟ ਦੇ ਰਹੇ ਹੋ, ਚੌਥਾ ਹਿੱਸਾ।
ਆ ਗਰਮੀਆਂ ਵਿੱਚ ਲੇਡੀਜ਼ ਵੇਅਰ ਕਰਦੀਆਂ ਟੀ-ਸ਼ਰਟਾਂ, ਹੋਲਸੇਲ ਪ੍ਰਾਈਸ ਅੱਸੀ ਰੁਪਏ ਤੋਂ ਸ਼ੁਰੂ ਹੈ ਜੀ।
ਹੂੰ
ਬੱਚਿਆਂ ਦੀ ਸਭ ਤੋਂ ਵੱਡੀ ਪਸੰਦ, ਇਹਨੂੰ ਕੋਟ ਸੈੱਟ ਕਿਹਾ ਜਾਂਦਾ, ਲੇਡੀਜ਼ ਕੋਟ ਸੈੱਟ, ਘੱਟੋ ਘੱਟ ਬਾਜ਼ਾਰ ਦੇ ਵਿੱਚ ਹਜ਼ਾਰ ਬਾਰਾਂ ਸੌ, ਹੋਲਸੇਲ ਪ੍ਰਾਈਸ ਤਿੰਨ ਸੌ ਪੱਚੀ ਰੁਪਏ ਸਿਰਫ।
ਹਾਂ ਹੂੰ ਹੂੰ
ਜੈਂਟਸ ਲੋਅਰ ਲਾਈਕਰਾ ਕੱਪੜਾ ਐਨ ਐਸ ਦਾ ਇੱਕ ਸੌ ਦਸ ਰੁਪਏ ਤੋਂ ਸ਼ੁਰੂ ਹੈ, ਰਿਟੇਲ ਦੇ ਵਿੱਚ ਤਿੰਨ ਸੌ ਰੁਪਏ ਤੋਂ ਘੱਟ ਨਹੀਂ ਤੁਹਾਨੂੰ ਮਿਲ ਸਕਦਾ, ਮੇਰੀ ਗਰੰਟੀ ਹੈ।
ਓਏ ਹੋਏ ਹੋਏ,
ਅੱਸੀ ਰੁਪਏ ਤੋਂ ਸ਼ੁਰੂ, ਇੱਕ ਤੋਂ ਇੱਕ ਡਿਜ਼ਾਈਨ ਮਿਲਣਗੇ, ਇੱਕ ਤੋਂ ਇੱਕ ਕੱਪੜਾ ਮਿਲੇਗਾ। ਮੈਂ ਗਰੰਟੀ ਨਾਲ ਕਹਿ ਸਕਦਾ ਵਾਂ, ਮੇਰੇ ਤੋਂ ਅਗਰ ਸਸਤਾ ਕੋਈ ਦੇ ਦੇਗਾ ਤੇ ਮੈਂ ਇੱਕ ਲੱਖ ਰੁਪਏ ਇਨਾਮ ਦੇਵਾਂਗਾ।
ਓਏ ਹੋਏ ਹੋਏ।
ਬੱਚੇ ਦੀ ਪੈਂਟ ਆਪਾਂ ਬਾਜ਼ਾਰ 'ਚ ਬੱਚਿਆਂ ਵਾਸਤੇ ਖਰੀਦਣ ਜਾਂਦੇ ਹਾਂ, ਵਾਸ਼ਿੰਗ ਦੀ ਪੈਂਟ ਕਾਰਗੋ ਸਟਾਈਲ ਉੱਪਰ ਲਾਸਟਿਕ, ਇਹ ਬਾਜ਼ਾਰ 'ਚ ਪੰਜ ਛੇ ਸੌ ਰੁਪਏ ਤੋਂ ਘੱਟ ਨਹੀਂ ਮਿਲੇਗੀ, ਮੇਰੇ ਕੋਲ ਦੋ ਸੌ ਰੁਪਏ। ਇੱਕ ਤੋਂ ਇੱਕ ਫੈਂਸੀ ਟੀ-ਸ਼ਰਟਾਂ, ਰੋਨੈਕ 'ਚ ਹਜ਼ਾਰਾਂ ਡਿਜ਼ਾਈਨ, ਹਜ਼ਾਰਾਂ ਕਲਰ, ਕਾਲਰ ਵਾਲੀ ਵੀ ਮਿਲੇਗੀ, ਸਭ ਕੁਝ ਮਿਲੇਗਾ ਸਾਡੇ ਕੋਲ, ਕੋਈ ਐਸੀ ਚੀਜ਼ ਨਹੀਂ ਜਿਹੜੀ ਨਹੀਂ ਮਿਲੇਗੀ।
ਹੂੰ ਰਾਉਂਡ ਨੈਕ ਚ, ਵਾਹ ਜੀ ਵਾਹ। ਹੂੰ ਓਏ ਹੋਏ
ਇੱਕ ਵਾਰ ਤੁਸੀਂ ਸੇਵਾ ਦਾ ਮੌਕਾ ਜ਼ਰੂਰ ਦਿਓ। ਜਿਹੜਾ ਸੋਚਦਾ ਨਾ ਮੈਂ ਵੀਹ ਹਜ਼ਾਰ ਰੁਪਏ ਦਾ ਮਾਲ ਲੈਣ ਚੱਲਾ ਵਾਂ, ਉਹ ਬਿੱਟੂ ਲਾਟ ਵਾਲੀ ਦੁਕਾਨ ਤੇ ਆਏਗਾ ਤਾਂ ਲੱਖ ਰੁਪਏ ਦਾ ਮਾਲ ਲੈ ਕੇ ਜਾਏਗਾ।
ਹੋਏ ਹੋਏ, ਹਾਂ, ਕੀ ਬਾਤ ਹੈ, ਡੀਲ ਹੀ ਹੈ ਜੀ ਮਿਲਣੀ ਆ।
ਬਿਲਕੁਲ, ਅਸੀਂ ਡੀਲ ਹੀ ਇੱਦਾਂ ਦੀ ਕਰਦੇ ਹਾਂ, ਪਿਆਰ ਸਾਡਾ ਸਤਿਕਾਰ ਇਹੀ ਚੀਜ਼ ਹੈ।
ਓਏ ਹੋਏ, ਹੂੰ
ਔਰ ਸਭ ਤੋਂ ਵੱਡੀ ਗੱਲ ਹੈ ਜਿਹੜੇ ਕਿ ਛੋਟੇ ਦੁਕਾਨਦਾਰ ਉਹ ਵੀ ਪੱਚੀ ਹਜ਼ਾਰ ਰੁਪਏ ਨਾਲ ਅਗਰ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਆ ਤੇ ਉਹ ਵੀ ਇੱਕ ਵਾਰ ਜ਼ਰੂਰ ਸੇਵਾ ਦਾ ਮੌਕਾ ਦੇਣ।
ਹੂੰ ਹੂੰ
ਮੈਂ ਕਹਿੰਦਾ ਗਰੰਟੀ ਨਾਲ ਹੈ, ਜਿਹੜਾ ਬੰਦਾ ਪੰਜ ਛੇ ਸੌ ਰੁਪਇਆ ਦਿਹਾੜੀ ਕਮਾਉਂਦਾ ਉਹ ਦੋ ਹਜ਼ਾਰ ਰੁਪਏ ਕਮਾਏਗਾ। ਅਸੀਂ ਇੰਨਾ ਸਸਤਾ ਸਮਾਨ ਦਿੰਦੇ ਹਾਂ।
ਓਏ ਹੋਏ। ਲੁਧਿਆਣਾ ਸ਼ਹਿਰ, ਜੀ ਹਾਂ, ਆਪਣੇ ਕੱਪੜਿਆਂ ਦੇ ਵਾਸਤੇ ਮਸ਼ਹੂਰ ਹੈ। ਰੈਡੀਮੇਡ ਗਾਰਮੈਂਟ ਦੀ ਗੱਲ ਕਰੀਏ ਤਾਂ ਇੱਥੇ ਹੋਲਸੇਲ ਹੋਵੇ, ਰਿਟੇਲ ਹੋਵੇ, ਭਰਮਾਰ ਹੈ, ਪਰ ਹੋਲਸੇਲ ਇੱਕ ਵੱਡਾ ਨਾਮ ਹੈ। ਜੀ ਹਾਂ, ਲੁਧਿਆਣੇ ਦੇ ਮੇਨ ਗੜ੍ਹ ਕਿਹਾ ਜਾਣ ਵਾਲੇ ਘੰਟਾ ਘਰ, ਮੇਰੇ ਪਿੱਛੇ ਕਲੋਕ ਟਾਵਰ ਦੇਖ ਸਕਦੇ ਹੋ। ਘੰਟਾ ਘਰ ਦੇ ਬਿਲਕੁਲ ਨਜ਼ਦੀਕ ਤੁਹਾਨੂੰ ਅਜਿਹੀ ਦੁਕਾਨ ਦਿਖਾਉਣ ਜਾ ਰਹੇ ਹਾਂ ਜਿੱਥੋਂ ਦੀ ਜੇਕਰ ਥੋਕ 'ਚ ਮਾਲ ਚੱਕਦੇ ਹੋ ਤਾਂ ਜ਼ਿੰਦਗੀ 'ਚ ਸੋਚ ਨਹੀਂ ਸਕਦੇ ਕਿ ਇੰਨਾ ਸਸਤਾ ਤੇ ਇੰਨਾ ਵਧੀਆ ਕੱਪੜਾ ਮਿਲ ਸਕਦਾ। ਜੀ ਹਾਂ, ਲਾਟਰੀਆਂ ਦੀਆਂ ਦੁਕਾਨਾਂ ਕੋਲ ਮੌਜੂਦ ਨੇ ਜੀ। ਲਾਟਰੀਆਂ ਦੀਆਂ ਦੁਕਾਨਾਂ ਦੇ ਬਿਲਕੁਲ ਸਾਹਮਣੇ ਆ ਹੋਟਲ ਵਾਲੀ ਗਲੀ ਆ, ਦੇਖ ਸਕਦੇ ਹੋ। ਬਿਲਕੁਲ ਘੰਟਾ ਘਰ ਲਾਟਰੀਆਂ ਵਾਲੀ ਦੁਕਾਨਾਂ ਦੇ ਸਾਹਮਣੇ ਇਸ ਗਲੀ ਦੇ ਵਿੱਚ ਨਿਸ਼ਾਨੀ ਲਾ ਲਓ। ਇਸ ਗਲੀ ਵਿੱਚ ਜਿੱਦਾਂ ਹੀ ਵੜੋਗੇ ਫਿਰ ਇੱਕ ਬੰਦਾ ਸਾਹਮਣੇ ਬੋਰਡ ਨਜ਼ਰ ਆਊਗਾ, ਬਿੱਟੂ ਲਾਟ ਵਾਲਾ। ਜੀ ਹਾਂ, ਬਿੱਟੂ ਲਾਟ ਵਾਲਾ ਇੰਨਾ ਕੁ ਮਸ਼ਹੂਰ, ਇੰਨਾ ਕੁ ਵਧੀਆ ਤੇ ਸਸਤਾ ਕੱਪੜਾ ਤੁਸੀਂ ਕਦੀ ਜ਼ਿੰਦਗੀ 'ਚ ਸੋਚ ਵੀ ਨਹੀਂ ਸਕਦੇ ਕਿ ਵਾਕਈ ਕੋਈ ਇਨਸਾਨ ਇੰਨੀ ਵਧੀਆ ਚੀਜ਼ ਸਸਤੇ ਰੇਟ ਤੇ ਦੇ ਸਕਦਾ ਹੈ। ਜੀ ਹਾਂ, ਤੁਹਾਨੂੰ ਦਿਖਾਤਾ ਬਿਲਕੁਲ ਘੰਟਾ ਘਰ, ਘੰਟਾ ਘਰ ਦੇ ਕੋਲ ਨਾਲ ਲਾਟਰੀਆਂ ਵਾਲੀਆਂ ਦੁਕਾਨਾਂ। ਫਿਰ ਲੋਕੇਸ਼ਨ ਕਲੀਅਰ ਦਿਖਾ ਰਿਹਾ, ਘੰਟਾ ਘਰ ਦੇ ਨਾਲ ਲਾਟਰੀਆਂ ਵਾਲੀ ਦੁਕਾਨਾਂ ਦੇ ਬਿਲਕੁਲ ਓਪੋਜ਼ਿਟ ਆਹ ਨਿਸ਼ਾਨੀ ਲਾ ਲਿਓ ਤੇ ਆਹ ਨਿਸ਼ਾਨੀ ਲਾ ਕੇ ਜਦੋਂ ਗਲੀ 'ਚ ਐਂਟਰ ਕਰਨਾ ਹੈ ਤਾਂ ਸਾਹਮਣੇ ਜਾ ਕੇ ਡੇਢ ਸੌ ਮੀਟਰ ਤੇ ਇੱਕ ਬਿੱਟੂ ਲਾਟ ਵਾਲਾ ਬੈਠਾ ਹੈ ਤੇ ਕੀ ਕੁਝ ਲੈ ਕੇ ਆਇਆ ਬਿੱਟੂ ਲਾਟ ਵਾਲਾ, ਆਓ ਤੁਹਾਨੂੰ ਦਿਖਾਉਂਦੇ ਆ। ਸੋ ਦਰਸ਼ਕੋ, ਪਹੁੰਚ ਗਏ ਆ, ਦੋ ਮਿੰਟ ਵੀ ਨਹੀਂ ਲੱਗਦੇ ਤੁਰ ਕੇ। ਜੀ ਹਾਂ, ਸੌ ਡੇਢ ਸੌ ਮੀਟਰ ਤੇ ਜਦੋਂ ਜਿਹੜੀ ਲੋਕੇਸ਼ਨ ਦਿਖਾਈ ਆ ਉੱਥੋਂ ਦੀ ਐਂਟਰ ਕਰੋਗੇ ਤਾਂ ਫਿਰ ਆਹ ਦੁਕਾਨ ਦੇਖ ਸਕਦੇ ਹੋ, ਬਿੱਟੂ ਲਾਟ ਵਾਲਾ, ਬਿੱਟੂ ਟਰੇਡਰ। ਇੰਨਾ ਕੁ ਨਾਮ ਹੈ ਬਿੱਟੂ ਲਾਟ ਵਾਲੇ ਦਾ, ਤੁਸੀਂ ਇਮੇਜਿਨ ਨਹੀਂ ਕਰ ਸਕਦੇ। ਆਹ ਦੁਕਾਨ ਤੋਂ ਲੈ ਕੇ ਇੱਧਰ ਨੂੰ ਕਿਤੇ ਵੜ ਗਏ ਤਾਂ ਜਨਾਬ ਅੱਖਾਂ ਅੱਡੀਆਂ ਰਹਿ ਜਾਣਗੀਆਂ, ਅੱਖਾਂ ਪਾਟ ਜਾਣਗੀਆਂ ਵੀ ਵਾਕਈ ਬਿੱਟੂ ਲਾਟ ਵਾਲਾ ਇੰਨਾ ਲੱਖਾਂ ਕਰੋੜਾਂ ਦਾ ਇੰਨਾ ਸੋਹਣਾ ਕੁਆਲਿਟੀ ਦਾ ਰੈਡੀਮੇਡ ਗਾਰਮੈਂਟ ਸਮਾਨ ਚੱਕੀ ਫਿਰਦਾ, ਸੋਚ ਤੋਂ ਪਰੇ ਦਾ। ਦਰਸ਼ਕੋ, ਫਿਰ ਲੈ ਚਲੀਏ ਬਿੱਟੂ ਲਾਟ ਵਾਲੇ ਦੇ ਕੋਲ। ਬਿੱਟੂ ਲਾਟ ਵਾਲਾ deals in all kind of readymade goods, हर तरह का रेडीमेड कपड़ों का माल खरीदने और बेचने के लिए संपर्क करें। ਫੋਨ ਨੰਬਰ ਨਾਲ ਨੇ। ਐਡਾ ਨਾਮ ਕਹਿੰਦੇ ਆ, ਨਾ ਤਾਂ ਬਾਈ ਦਾ ਬਿੱਟੂ ਗੁੰਬਰ ਹੈ, ਪਰ ਬੱਚੇ ਬੱਚੇ ਜ਼ਬਾਨ ਤੇ ਚੜਿਆ ਪਿਆ ਬਿੱਟੂ ਲਾਟ ਵਾਲਾ। ਕਿਉਂ ਗੁੰਬਰ ਸਾਹਿਬ, ਠੀਕ ਕਹਿ ਰਹੇ ਬਿੱਟੂ ਲਾਟ ਵਾਲਿਓ?
ਜੈ ਸ਼੍ਰੀ ਰਾਮ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ Ludhiana Post.
ਹੂੰ
ਮੈਂ ਤੁਹਾਡੇ ਚੈਨਲ ਦੁਆਰਾ ਦਰਸ਼ਕਾਂ ਨੂੰ ਜੈ ਸ਼੍ਰੀ ਰਾਮ ਕਹਿੰਦਾ ਔਰ ਬਹੁਤ ਪਿਆਰ ਦਿੱਤਾ ਤੁਸੀਂ ਸਰਦੀਆਂ ਦੇ ਵਿੱਚ ਜਿਹੜੀ ਵੀਡੀਓ ਚੱਲੀ ਸੀ, ਤੇ ਮੈਂ ਉਮੀਦ ਕਰਦਾ ਕਿ ਗਰਮੀਆਂ ਦਾ ਮਾਲ ਅਸੀਂ ਤੁਹਾਡੇ ਚਰਨਾਂ 'ਚ ਲੈ ਕੇ ਹਾਜ਼ਰ ਹੋਏ ਹਾਂ, ਤੁਸੀਂ ਇੱਦਾਂ ਹੀ ਮੈਨੂੰ ਪਿਆਰ ਕਰੋਗੇ।
ਕਿਆ ਪਤਾ, ਇਹ ਤਾਂ ਹੋ ਗਿਆ, ਕਹਿੰਦੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਬਿੱਟੂ ਲਾਟ ਵਾਲਿਓ, ਫਿਰ ਗਰਮੀ ਦੇ ਤੋਹਫੇ ਤਾਂ ਦਿਖਾ ਦਿਓ, ਕੀ ਕੀ ਲੈ ਕੇ ਆਏ ਹੋ?
ਗਰਮੀਆਂ ਦੇ ਤੋਹਫੇ ਦਿਖਾਉਣ ਤੋਂ ਪਹਿਲਾਂ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਹੱਥ ਜੋੜ ਕੇ ਕਿ ਇਹ ਜਿਹੜੀ ਸਾਡੀ ਦੁਕਾਨ ਹੈ ਇਹ ਸਿਰਫ ਤੇ ਸਿਰਫ ਹੋਲਸੇਲ ਤੇ ਡੀਲ ਕਰਦੀ ਹੈ।
ਹੂੰ
ਰਿਟੇਲ ਵਾਸਤੇ ਅਗਰ ਤੁਸੀਂ ਕੋਈ ਵੀ ਸਮਾਨ ਲੈਣਾ ਹੈ, ਸਰਦਾਰ ਜੀ ਟੋਏ ਮਿੱਡਾ ਚੌਂਕ ਦੇ ਕੋਲ ਤੁਹਾਨੂੰ ਜਾਣਾ ਪਏਗਾ, ਥੋੜ੍ਹਾ ਬਹੁਤ ਰੇਟ ਦਾ ਫਰਕ ਹੈ।
ਹੂੰ
ਮੈਂ ਬੇਨਤੀ ਕਰਦਾ ਵਾਂ, ਆਓ ਫਿਰ ਆਪਾਂ ਸ਼ੁਰੂ ਕਰਦੇ ਹਾਂ ਇੱਕ ਤੋਂ ਇੱਕ ਵੈਰਾਈਟੀ ਲੈ ਕੇ। ਆ ਤੁਸੀਂ ਦੇਖ ਰਹੇ ਹੋ ਬੱਚਿਆਂ ਦੇ ਫੈਂਸੀ ਟੌਪ, ਰਿਟੇਲ ਦੇ ਵਿੱਚ ਘੱਟੋ ਘੱਟ ਮਿਲੇਗਾ ਪੰਜ ਛੇ ਸੌ ਰੁਪਏ ਦਾ, ਮੇਰੇ ਕੋਲ ਮਿਲੇਗਾ ਡੇਢ ਸੌ ਰੁਪਏ ਦਾ ਸਿਰਫ।
ਹੂੰ
ਹਜ਼ਾਰਾਂ ਡਿਜ਼ਾਈਨ, ਹਜ਼ਾਰਾਂ ਤਰ੍ਹਾਂ ਦੀ ਵੈਰਾਈਟੀ, ਲੱਖਾਂ ਤਰ੍ਹਾਂ ਦੇ ਤੁਹਾਨੂੰ ਕੱਪੜੇ ਦੇਖਣ ਨੂੰ ਮਿਲਣਗੇ। ਆਹ ਦੇਖੋ, ਮੈਂ ਕਹਿੰਦਾ ਜੀ ਅਸੀਂ ਸੇਵਾ ਮੇਰਾ ਕਰਮ ਹੈ, ਸੇਵਾ ਮੇਰਾ ਧਰਮ ਹੈ।
ਭਾਜੀ ਚੌਥਾ ਹਿੱਸਾ ਰੇਟ ਦੇ ਰਹੇ ਹੋ, ਚੌਥਾ ਹਿੱਸਾ।
ਆ ਗਰਮੀਆਂ ਵਿੱਚ ਲੇਡੀਜ਼ ਵੇਅਰ ਕਰਦੀਆਂ ਟੀ-ਸ਼ਰਟਾਂ, ਹੋਲਸੇਲ ਪ੍ਰਾਈਜ਼ ਅੱਸੀ ਰੁਪਏ ਤੋਂ ਸ਼ੁਰੂ ਹੈ ਜੀ।
ਹੂੰ ਕੀ ਬਾਤ ਹੈ।
ਜੈਂਟਸ ਦੀ ਟੀ-ਸ਼ਰਟ ਕੋਟਨ ਲਾਈਕਰਾ ਅੱਗੇ ਪਿੱਛੇ ਪ੍ਰਿੰਟ ਇੱਕ ਸੌ ਵੀਹ ਰੁਪਏ ਤੋਂ ਸ਼ੁਰੂ ਹੈ ਜੀ, ਇੱਕ
ਹੂੰ ਉਹ ਦਰਸ਼ਕੋ, ਇੰਨੇ ਦਾ ਬਰਗਰ ਨਹੀਂ ਆਉਂਦੇ ਜਿੰਨੇ ਦੇ ਕੱਪੜੇ ਦੇਈ ਜਾਂਦੇ ਹੋ।
ਇੱਕ ਸੌ ਵੀਹ ਰੁਪਏ ਤੋਂ ਸ਼ੁਰੂ ਹੈ। ਉਸ ਤੋਂ ਬਾਅਦ ਲੇਡੀ ਵਾਸਤੇ ਮਿੱਡੀ, ਹਰ ਤਰ੍ਹਾਂ ਦੇ ਡਿਜ਼ਾਈਨ, ਹਰ ਤਰ੍ਹਾਂ ਦੇ, ਮੈਂ ਕਹਿੰਦਾ ਲੱਖਾਂ ਡਿਜ਼ਾਈਨ ਹੋਣਗੇ ਇਹਦੇ ਵਿੱਚ, ਸਿਰਫ ਤੇ ਸਿਰਫ ਦੋ ਸੌ ਰੁਪਏ। ਰਿਟੇਲ ਦੇ ਵਿੱਚ ਘੱਟੋ ਘੱਟ ਪੰਦਰਾਂ ਸੌ ਦੀ ਮਿਲੇਗੀ।
ਵਾਹ ਜੀ ਵਾਹ, ਵਾਹ ਜੀ, ਇਹ ਤਾਂ ਪਰਿਵਾਰ ਖੁਸ਼ ਕਰ ਦੋਗੇ ਪੂਰੇ। ਇਹ ਤਾਂ ਲੱਗਦਾ ਵੀ ਕੀ ਬਜ਼ੁਰਗ, ਕੀ ਵੱਡੇ ਬੰਦੇ, ਜਨਾਨੀਆਂ, ਮੁੰਡੇ, ਕੁੜੀਆਂ, ਬੱਚੇ, ਸਾਰਾ ਕੁਝ ਹੀ ਹੈ।
ਆਹ ਦੇਖੋ ਜੀ, ਅੱਜ ਕੱਲ੍ਹ ਬੱਚਿਆਂ ਦੀ ਸਭ ਤੋਂ ਵੱਡੀ ਪਸੰਦ, ਇਹਨੂੰ ਕੋਟ ਸੈੱਟ ਕਿਹਾ ਜਾਂਦਾ, ਲੇਡੀਜ਼ ਕੋਟ ਸੈੱਟ, ਘੱਟੋ ਘੱਟ ਬਾਜ਼ਾਰ ਦੇ ਵਿੱਚ ਹਜ਼ਾਰ ਬਾਰਾਂ ਸੌ, ਹੋਲਸੇਲ ਪ੍ਰਾਈਸ ਤਿੰਨ ਸੌ ਪੱਚੀ ਰੁਪਏ ਸਿਰਫ।
ਹਾਂ ਹੂੰ ਹੂੰ ਓਏ ਹੋਏ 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 ਜਨਾਬ, ਐਡਾ ਸਸਤਾ।
ਆਹ ਲਓ ਕਰੋਪ ਬੱਚਿਆਂ ਲਈ ਲੇਡੀਜ਼ ਟੀ-ਸ਼ਰਟਾਂ, ਇਹ ਤੁਹਾਨੂੰ ਰਿਟੇਲ ਦੇ ਵਿੱਚ ਪੰਜ ਸੌ ਰੁਪਏ ਦੀ ਮਿਲੇਗੀ, ਲੇਕਿਨ ਹੋਲਸੇਲ ਇੱਕ ਸੌ ਸੱਤਰ ਰੁਪਏ ਦੀ।
ਹੂੰ ਚੱਕ ਇਹ ਚੱਕ।
ਲੇਡੀਜ਼ ਕੁੜਤੀ ਦੇਖੋ ਕਿੱਡੀ ਫੈਂਸੀ ਕੱਪੜਾ, ਸਟ੍ਰੈਚੇਬਲ, ਪਿਓਰ ਕਾਟਨ, ਘੱਟੋ ਘੱਟ ਪੰਦਰਾਂ ਸੌ ਰੁਪਏ ਦੀ ਤੁਹਾਨੂੰ ਰਿਟੇਲ 'ਚ ਮਿਲੇਗੀ, ਦੋ ਸੌ ਰੁਪਏ ਦੀ ਸਿਰਫ।
ਵਾਹ ਜੀ ਵਾਹ।
ਔਰ ਜੈਂਟਸ ਸ਼ਰਟਾਂ ਹਜ਼ਾਰਾਂ ਡਿਜ਼ਾਈਨ ਮਿਲਣਗੇ ਤੁਹਾਨੂੰ, ਤਰ੍ਹਾਂ ਤਰ੍ਹਾਂ ਦੇ ਰੰਗ।
ਹੂੰ
ਦੇਖੋ,
ਓਏ, ਇਹ ਤਾਂ ਪਾਰਟੀ ਵੀਅਰ ਨੇ ਜੀ ਪੂਰੀਆਂ ਲੱਗਦੀਆਂ।
ਸਿਰਫ ਤੇ ਸਿਰਫ ਇੱਕ ਸੌ ਵੀਹ ਰੁਪਏ ਤੋਂ ਸ਼ੁਰੂ।
ਕੀ ਬਾਤ ਹੈ ਜੀ, ਕੀ ਬਾਤ ਹੈ।
ਲੇਡੀਜ਼ ਪੈਂਟ ਫਾਰਮਰ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਹਜ਼ਾਰ ਰੁਪਏ ਤੋਂ ਘੱਟ ਰਿਟੇਲ 'ਚ ਨਹੀਂ ਮਿਲੇਗੀ, ਮੇਰੇ ਕੋਲ ਮਿਲੇਗੀ ਢਾਈ ਸੌ ਰੁਪਏ ਦੀ ਸਿਰਫ।
ਹੂੰ ਵਾਹ ਜੀ। ਬਸ ਚੌਥਾ ਹਿੱਸਾ ਰੇਟ।
ਯੈਸ। ਵਾਸ਼ਿੰਗ ਦਾ ਲੋਅਰ ਰਿਟੇਲ ਦੇ ਵਿੱਚ ਮਿਲੇਗਾ ਸੱਤ ਸੌ ਰੁਪਏ ਦਾ, ਮੇਰੇ ਕੋਲ ਮਿਲੇਗਾ ਢਾਈ ਸੌ ਰੁਪਏ ਦਾ।
ਹੂੰ ਵਾਹ ਜੀ ਵਾਹ।
ਲੇਡੀਜ਼ ਪੈਂਟਾਂ ਇੱਕ ਤੋਂ ਇੱਕ ਤਰ੍ਹਾਂ ਤਰ੍ਹਾਂ ਦੇ ਡਿਜ਼ਾਈਨ, ਥੱਲੋਂ ਖੁੱਲੀ ਮੋਰੀ, ਸਟ੍ਰੇਟ, ਨੈਰੋ, ਹਰ ਤਰ੍ਹਾਂ ਦੀ ਮਿਲੇਗੀ।
ਹੂੰ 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 ਹੂੰ
ਜਿੱਦਾਂ ਰਿਟੇਲ ਦੇ ਵਿੱਚ ਪੰਦਰਾਂ ਸੌ ਔਰ ਮੇਰੇ ਕੋਲ ਮਿਲੇਗੀ ਚਾਰ ਸੌ ਰੁਪਏ ਦੀ।
ਹੂੰ ਓਏ ਹੋਏ ਹੋਏ ਹੋਏ।
ਜਿਮ ਵੇਅਰ ਲੋਅਰ, ਜਿਹੜਾ ਕਿ ਬੱਚੇ ਬਹੁਤ ਪਾਉਂਦੇ ਆ, ਲੜਕੀਆਂ ਜਿਮ ਦੇ ਵਿੱਚ ਐਕਸਰਸਾਈਜ਼ ਕਰਨ ਵਾਸਤੇ, ਘੱਟੋ ਘੱਟ ਹਜ਼ਾਰ ਰੁਪਏ, ਅੱਠ ਸੌ ਰੁਪਏ ਦਾ ਮਿਲੇਗਾ, ਮੇਰੇ ਕੋਲ ਮਿਲੇਗਾ ਇੱਕ ਸੌ ਅੱਸੀ ਰੁਪਏ ਦਾ।
ਹੂੰ ਬਸ ਸਟ੍ਰੈਚੇਬਲ ਇੰਨਾ ਵਧੀਆ।
ਬਿਲਕੁਲ ਜੀ।
ਵਾਹ ਜੀ ਵਾਹ।
ਜੈਂਟਸ ਲੋਅਰ, ਲਾਈਕਰਾ ਕੱਪੜਾ ਐਨਐਸ ਦਾ, ਇੱਕ ਸੌ ਦਸ ਰੁਪਏ ਤੋਂ ਸ਼ੁਰੂ ਹੈ, ਰਿਟੇਲ ਦੇ ਵਿੱਚ ਤਿੰਨ ਸੌ ਰੁਪਏ ਤੋਂ ਘੱਟ ਨਹੀਂ ਤੁਹਾਨੂੰ ਮਿਲ ਸਕਦਾ, ਮੇਰੀ ਗਰੰਟੀ ਹੈ।
ਹੂੰ ਓਏ ਹੋਏ ਹੋਏ।
ਹਲੋ, ਅੱਸੀ ਰੁਪਏ ਤੋਂ ਸ਼ੁਰੂ, ਇੱਕ ਤੋਂ ਇੱਕ ਡਿਜ਼ਾਈਨ ਮਿਲਣਗੇ, ਇੱਕ ਤੋਂ ਇੱਕ ਕੱਪੜਾ ਮਿਲੇਗਾ। ਮੈਂ ਗਰੰਟੀ ਨਾਲ ਕਹਿ ਸਕਦਾ ਵਾਂ, ਮੇਰੇ ਤੋਂ ਅਗਰ ਸਸਤਾ ਕੋਈ ਦੇ ਦੇਗਾ ਤੇ ਮੈਂ ਇੱਕ ਲੱਖ ਰੁਪਏ ਇਨਾਮ ਦੇਵਾਂਗਾ।
ਹੂੰ ਓਏ ਹੋਏ ਹੋਏ ਹੋਏ।
ਦੋ ਸੌ ਰੁਪਏ ਦਾ ਦੇਖੋ ਕਿੱਡਾ ਫੈਂਸੀ।
ਹੂੰ
ਇਹ ਸਿਰਫ ਤੁਸੀਂ ਹਲੇ ਇੱਕ ਛੋਟਾ ਜਿਹਾ ਡੈਮੋ ਦੇਖਿਆ, ਅਸਲੀ ਖਜ਼ਾਨਾ ਤੁਹਾਨੂੰ ਭੋਲੇਨਾਥ ਦੇ ਚਰਨਾਂ 'ਚ ਲੈ ਕੇ ਚੱਲ।
ਹੂੰ ਓਏ ਹੋਏ ਹੋਏ, ਹਜੇ ਅਸਲੀ ਖਜ਼ਾਨਾ ਦੇਖਣਾ ਆਪਾਂ ਜੀ। ਹਾਂ, ਮੁੰਡੇ, ਕੁੜੀਆਂ, ਬੱਚੇ ਜੀ, ਬਜ਼ੁਰਗ, ਬੁੜੀਆਂ ਤੋਂ ਲੈ ਕੇ ਹਰ ਚੀਜ਼ ਜੀ। ਹਾਂ, ਸਰਵਿਸ ਕਰਦੇ ਹੋ, ਜੌਬ ਕਰਦੇ ਹੋ, ਬਿਜ਼ਨਸ ਕਰਦੇ ਹੋ, ਨੌਕਰੀਆਂ ਵਾਲੇ ਹੋ ਜੀ, ਹਾਂ, ਇੱਕ ਇੱਕ ਚੀਜ਼ ਇੱਥੇ ਮਿਲਦੀ ਪਈ ਆ ਜਨਾਬ। ਕੀ ਮੁੰਡੇ, ਕੁੜੀਆਂ, ਬੱਚੇ, ਲੜਕੇ, ਲੜਕੀਆਂ, ਹਰ ਚੀਜ਼। ਤੇ ਕਹਿੰਦੇ ਆ ਵੱਡਾ ਖਜ਼ਾਨਾ ਤਾਂ ਅੰਦਰ ਨੂੰ ਪਿਆ। ਹੁਣ ਵੱਡੇ ਖਜ਼ਾਨੇ ਵੱਲ ਚੱਲਦੇ ਆ ਤੇ ਦੇਖਦੇ ਆ ਬਿੱਟੂ ਲਾਟ ਵਾਲੇ ਅਸਲੀ ਖਜ਼ਾਨੇ 'ਚ ਲੈ ਕੇ ਕੀ ਕੀ ਆਏ ਨੇ। ਉਹ ਵੜ ਗਿਆ ਬਿੱਟੂ ਲਾਟ ਵਾਲੇ ਦੇ ਸਾਮਰਾਜ ਵਿੱਚ ਜੀ। ਹਾਂ, ਦੇਖ ਸਕਦੇ ਹੋ, ਜਿੱਦਾਂ ਕਹਿੰਦੇ ਨਾ ਬਾਹੂਬਲੀ ਦਾ ਸਾਮਰਾਜ ਹੁੰਦਾ ਆਪਣਾ, ਇੱਧਰ ਵੀ ਬਿੱਟੂ ਲਾਟ ਦਾ ਸਾਮਰਾਜ ਆ। ਦੁਕਾਨ ਦੇ ਬਿਲਕੁਲ ਸਾਹਮਣੇ ਜਦੋਂ ਥੱਲੇ ਨੂੰ ਉਤਰੇ ਆ ਦਸ ਕੁ ਪੌੜੀਆਂ, ਮੈਂ ਕਿਹਾ ਅੱਖਾਂ ਅੱਡੀਆਂ ਰਹਿ ਗਈਆਂ ਜਨਾਬ। ਇਹ ਤਾਂ ਐਂ ਲੱਗਦਾ ਜਿੱਦਾਂ ਪਤਾ ਨਹੀਂ ਕਿੱਡੀ ਕੁ ਤਕੜੀ ਮੰਡੀ ਲੱਗੀ ਹੁੰਦੀ ਆ। ਆਇਓ ਤੇ ਲੈ ਜਾਓ।
ਜੈ ਜੈਕਾਰ ਹੈ ਭੋਲੇਨਾਥ ਦੀ, ਭਗਵਾਨ ਭੋਲੇਨਾਥ ਦਾ ਆਸ਼ੀਰਵਾਦ ਹੈ।
ਜਾ ਜਾ ਕੇ ਆਹੋ ਦਿਖਾਓ ਵੀ ਸਮਾਨ ਦਿਖਾ ਦਿਓ ਹੋਰ ਵਧੀਆ ਅੱਜ। ਆਏ ਹੋਏ ਹੋਏ ਹੋਏ।
ਲਓ ਜੀ, ਪਾਰਟੀ ਵੇਅਰ ਸ਼ਰਟਾਂ ਪਲੇਨ, ਪਲੇਨ ਪਾਰਟੀ ਵੇਅਰ ਸ਼ਰਟ, ਜਿਹਦੇ ਵਿੱਚ ਤੁਸੀਂ ਦੇਖ ਰਹੇ ਹੋ ਹਜ਼ਾਰਾਂ ਕਲਰ, ਹਜ਼ਾਰਾਂ ਤਰ੍ਹਾਂ ਦੇ ਡਿਜ਼ਾਈਨ, ਕੇਵਲ ਤੇ ਕੇਵਲ ਡੇਢ ਸੌ ਰੁਪਏ,
ਹੂੰ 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 ਟਰਾਊਜ਼ਰ ਨਾਲ ਪਾਉਣ ਵਾਲੀਆਂ ਅਲਟੀਮੇਟ ਸਿੰਗਲ ਕਲਰ ਸ਼ਰਟਾਂ ਪਲੇਨ ਹੈ।
ਸਿਰਫ ਤੇ ਸਿਰਫ ਡੇਢ ਸੌ ਰੁਪਏ।
ਕੀ ਬਾਤ ਹੈ, ਕੀ ਬਾਤ ਹੈ।
ਲੇਡੀਜ਼ ਪੈਂਟਾਂ ਤੁਸੀਂ ਦੇਖ ਰਹੇ ਹੋ, ਲੇਡੀਜ਼ ਪੈਂਟਾਂ ਬਾਜ਼ਾਰ ਦੇ ਵਿੱਚ ਹਜ਼ਾਰ ਰੁਪਏ, ਅੱਠ ਸੌ ਰੁਪਏ, ਇਸ ਤੋਂ ਘੱਟ ਨਹੀਂ ਮਿਲੇਗੀ, ਮੇਰੇ ਕੋਲ ਸਿਰਫ ਦੋ ਸੌ ਰੁਪਏ।
ਹੂੰ ਹੂੰ ਦੋ ਸੌ। ਹੋਏ ਹੋਏ, ਫਿਰ ਚੌਥਾ ਹਿੱਸਾ ਹੀ ਰਹਿ ਗਿਆ ਓਏ, ਚੌਥਾ ਹਿੱਸਾ।
ਬੱਚੇ ਦੀ ਪੈਂਟ ਆਪਾਂ ਬਾਜ਼ਾਰ 'ਚ ਬੱਚਿਆਂ ਵਾਸਤੇ ਖਰੀਦਣ ਜਾਂਦੇ ਹਾਂ, ਵਾਸ਼ਿੰਗ ਦੀ ਪੈਂਟ, ਕਾਰਗੋ ਸਟਾਈਲ, ਉੱਪਰ ਲਾਸਟਿਕ, ਇਹ ਬਾਜ਼ਾਰ 'ਚ ਪੰਜ ਛੇ ਸੌ ਰੁਪਏ ਤੋਂ ਘੱਟ ਨਹੀਂ ਮਿਲੇਗੀ, ਮੇਰੇ ਕੋਲ ਦੋ ਸੌ ਰੁਪਏ।
ਹੂੰ ਓਏ ਹੋਏ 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 ਹੋਏ। ਯਾਨੀ ਜੰਮਣ ਤੋਂ ਲੈ ਕੇ ਬੁੜੇ ਹੋ ਕੇ ਮਰਨ ਤੱਕ ਜਿਹੜੇ ਵੀ ਉਮਰ ਦੇ ਹੈਗੇ ਹੋ, ਆ ਜਾਓ ਤੇ ਸਮਾਨ ਲੈ ਜਾਓ।
ਚੀਜ਼ ਮਿਲੇਗੀ ਜੀ ਬੱਚੇ ਦੀਆਂ ਫੈਂਸੀ ਸ਼ਰਟਾਂ, ਇੱਕ ਤੋਂ ਇੱਕ ਕਾਰਗੋ ਡਿਜ਼ਾਈਨ, ਬੁਲਬੁਲ ਦੇ ਜਿਹਨੂੰ ਕਹਿ ਸਕਦੇ ਆ ਬੱਚੇ, ਸਿਰਫ ਤੇ ਸਿਰਫ ਸੌ ਰੁਪਏ ਤੋਂ ਸ਼ੁਰੂ ਕਰ ਦਿੰਦੇ ਹੁੰਦੇ ਅਸੀਂ।
ਹੂੰ ਓਏ ਹੋਏ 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 ਹੋਏ, ਆਏ ਹਾਏ ਹਾਏ, ਹੂੰ ਕੀ ਬਾਤਾਂ।
ਤੋਹਫੇ ਜਿਹਨੂੰ ਕਹਿੰਦੇ ਤੋਹਫੇ।
ਕਹਿੰਦੇ ਅੱਜ ਕੱਲ ਬੱਚੇ ਹੀ ਮਾਂ ਪਿਓ ਵਾਂਗੂ ਬਣ ਠਣ ਕੇ ਜਾਂਦੇ ਆ, ਕੱਪੜਾ ਪਾਉਂਦੇ ਆ ਜੀ।
ਬਿਲਕੁਲ ਬਿਲਕੁਲ, ਹਜ਼ਾਰਾਂ ਡਿਜ਼ਾਈਨ ਮਿਲਣਗੇ, ਹਜ਼ਾਰਾਂ ਡਿਜ਼ਾਈਨ।
ਦੁਕਾਨਦਾਰ ਵੀਰੋ ਕੀ ਵੇਟ ਕਰਦੇ ਹੋ? ਓਏ ਹੋਏ ਹੋਏ ਹੋਏ, ਵਾਹ।
ਬੱਚੇ ਦੇ ਕਾਟਨ ਦੇ ਲੋਅਰ, ਇੱਕ ਤੋਂ ਇੱਕ ਕੁਆਲਿਟੀ, ਇੱਕ ਤੋਂ ਇੱਕ ਡਿਜ਼ਾਈਨ ਮਿਲਣਗੇ।
ਹੂੰ
ਮੈਂ ਕਹਿੰਦਾ ਜੀ ਸੌ ਰੁਪਏ ਸਿਰਫ।
ਸੌ ਰੁਪਏ ਬਸ, ਜੋ ਸੋਚ ਲਈਏ ਉਹ ਚੀਜ਼ ਪਈ ਹੈ ਬਿੱਟੂ ਲਾਟ ਵਾਲੇ ਕੋਲ।
ਮੈਂ ਕਹਿੰਦਾ ਤੁਸੀਂ ਮੂੰਹ ਚੋਂ ਆਵਾਜ਼ ਕੱਢੋ ਜੀ।
ਓਏ ਹੋਏ ਹੋਏ ਹੋਏ, ਵਾਹ ਜੀ ਵਾਹ।
ਸਟੇਟ ਪੈਂਟਾਂ, ਜੈਨ ਸਟੇਟ ਪੈਂਟ, ਥੱਲੋਂ ਖੁੱਲੀ ਮੋਰੀ ਵਾਲੀ ਪੈਂਟ, ਹਰ ਤਰ੍ਹਾਂ ਦੀ ਬੈਲ ਬੋਟਮ ਪੈਂਟ ਤੁਸੀਂ ਦੇਖ ਸਕਦੇ ਹੋ।
ਹੂੰ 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 ਹੂੰ
ਬਾਜ਼ਾਰ ਦੇ ਵਿੱਚ ਆਪਾਂ ਹਜ਼ਾਰ ਪੰਦਰਾਂ ਸੌ ਰੁਪਏ ਤੋਂ ਘੱਟ ਨਹੀਂ ਖਰੀਦਦੇ।
ਬਿਲਕੁਲ ਬਿਲਕੁਲ।
ਸਾਡੇ ਕੋਲ ਹੋਲਸੇਲ ਪ੍ਰਾਈਸ ਸਿਰਫ ਚਾਰ ਸੌ ਰੁਪਏ।
ਇਹ ਰਿਵਾਜ ਬੂਟ ਕੱਟ ਦਾ ਚੱਲਦਾ ਹੁੰਦਾ ਸੀ ਪਹਿਲਾਂ ਬੜਾ, ਦੁਬਾਰਾ ਹੀ ਆ ਗਿਆ।
ਬਿਲਕੁਲ, ਮੈਂ ਕਿਹਾ ਜੀ ਦੁਬਾਰਾ ਆ ਚੁੱਕਾ ਹੋਇਆ ਮੈਂ।
ਵਾਹ ਜੀ ਵਾਹ,
ਹਜ਼ਾਰਾਂ ਡਿਜ਼ਾਈਨ, ਹਜ਼ਾਰਾਂ ਕਲਰ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਔਰ ਮੇਰੀ ਗਰੰਟੀ ਹੈ, ਤੁਸੀਂ ਇੱਕ ਵਾਰ ਸਾਡੇ ਇੱਥੇ ਚਰਨ ਪਾਓਗੇ, ਅਸੀਂ ਤਾਂ ਨਿਹਾਲ ਹੋਣਾ ਹੀ ਹੋਣਾ ਵਾ, ਤੁਸੀਂ ਖੁਦ ਨਿਹਾਲ ਹੋ ਜਾਓਗੇ।
ਵਾਹ ਜੀ ਵਾਹ। ਦਰਸ਼ਕੋ ਦੇਖੀ ਚੱਲੋ, ਮੈਂ ਕਹਿੰਦਾ ਵੱਡੇ ਵੱਡੇ ਜਿੱਦਾਂ ਕਹਿੰਦੇ ਨੀ ਹੁੰਦੇ ਕੱਪੜਿਆਂ ਦੇ ਥਾਨ, ਇੱਥੇ ਤਾਂ ਐਡੇ ਐਡੇ ਬਕਸੇ ਬਣੇ ਪਏ ਆ, ਲਿਫਾਫੇ ਭਰੇ ਹੀ ਪਏ ਆ।
ਬੜੀ
ਰੰਗ, ਕੁਆਲਿਟੀ, ਕਲਰ, ਸਾਈਜ਼, ਜਿਹੜੀ ਚੀਜ਼।
ਹਰ ਤਰ੍ਹਾਂ ਦੇ ਹਰ ਤਰ੍ਹਾਂ ਦੇ ਆ ਤੁਸੀਂ ਦੇਖ ਰਹੇ ਹੋ ਲੇਡੀਜ਼ ਨਾਈਟ ਸੂਟ।
ਵਾਹ ਜੀ ਵਾਹ। ਸੋ ਦਰਸ਼ਕੋ ਬਹੁਤ ਸਮਾਨ ਹੋ ਗਿਆ, ਹੋਰ ਵੀ ਦਿਖਾਣੇ ਆ। ਬਾਈ ਜੀ ਅੱਖਾਂ ਨਿਹਾਲ ਹੋ ਗਈਆਂ, ਦਿਲ ਕਰਦਾ ਆ ਵੀ ਲੈ ਲਈਏ, ਆ ਵੀ ਲੈ ਲਈਏ। ਬਿੱਟੂ ਭਾਜੀ ਹੁਣ ਆਹ ਕੀ ਓਏ ਹੋਏ, ਕਿਆ ਡਿਜ਼ਾਈਨ, ਕਿਆ ਰੰਗ,
ਇਹ ਲੇਡੀਜ਼ ਨਾਈਟ ਸੂਟ ਹੈ, ਰਿਟੇਲ ਦੇ ਵਿੱਚ ਸੱਤ ਅੱਠ ਸੌ ਰੁਪਏ ਤੋਂ ਘੱਟ ਨਹੀਂ ਮਿਲੇਗਾ।
ਓਏ ਹੋਏ ਹੋਏ। ਹੂੰ
ਸਾਡੇ ਕੋਲ ਹੋਲਸੇਲ ਪ੍ਰਾਈਸ ਹੈ ਕੇਵਲ ਤਿੰਨ ਸੌ ਰੁਪਇਆ।
ਤੇ ਕਿਆ ਕੁਆਲਿਟੀ ਕੱਪੜੇ ਦੀ, ਸੌਫਟ ਨਰਮ, ਵਾਹ ਜੀ ਵਾਹ, ਕਿਆ।
ਪਿਓਰ ਕਾਟਨ ਦਾ, ਨਰਮ ਕਾਟਨ ਦਾ ਕੱਪੜਾ। ਇਹਦੇ ਵਿੱਚ ਹੀ ਸੇਮ ਬੱਚੇ ਦਾ ਮਿਲੇਗਾ ਚੌਵੀ ਸਾਈਜ਼ ਤੋਂ ਲੈ ਕੇ ਛੱਤੀ ਸਾਈਜ਼ ਤੱਕ, ਕੇਵਲ ਤੇ ਕੇਵਲ ਦੋ ਸੌ ਰੁਪਏ ਦਾ।
ਹੂੰ ਹੂੰ
ਇਸੇ ਤਰ੍ਹਾਂ ਹੀ ਮੁੰਡਿਆਂ ਵਾਸਤੇ, ਇਹ ਮੁੰਡਿਆਂ ਵਾਸਤੇ ਕੋਟ ਸੈੱਟ ਬੜਾ ਮਸ਼ਹੂਰ ਆ ਅੱਜ ਕੱਲ੍ਹ।
ਹੂੰ
ਆ ਦੇਖ ਰਹੇ ਹੋ ਤੁਸੀਂ, ਇੱਕ ਤੋਂ ਇੱਕ ਡਿਜ਼ਾਈਨ ਮਿਲਣਗੇ।
ਹੂੰ
ਇਹ ਵੀ ਰਿਟੇਲ ਦੇ ਵਿੱਚ ਸੱਤ ਸੌ ਅੱਠ ਸੌ ਰੁਪਏ ਤੋਂ ਘੱਟ ਨਹੀਂ ਮਿਲਣਾ, ਮੇਰੇ ਕੋਲ ਦੋ ਸੌ ਪੱਚੀ ਰੁਪਏ ਦਾ।
ਓਏ ਹੋਏ ਹੋਏ, ਵਾਹ।
ਸਾਡਾ ਕੰਮ ਹੈ ਸੇਵਾ, ਮੇਰਾ ਇੱਕੋ ਹੀ ਧਰਮ, ਨਾ ਕਮਾਉਣਾ।
ਹੂੰ
ਅਸੀਂ ਹੋਲਸੇਲ ਜਿੱਦਾਂ ਵੀ ਸਾਨੂੰ ਲੋਕ ਦਿੰਦੇ, ਅਸੀਂ ਉੱਦਾਂ ਹੀ ਦੇ ਦਈਦੇ, ਵੇਚੀ ਜਾਈਦਾ।
ਆਏ ਹਾਏ ਹਾਏ,
ਦਸ ਵੀਹ ਰੁਪਏ ਦਾ ਮਾਰਜਨ ਰੱਖ ਕੇ ਬਸ ਲੁਟਾ ਦਈਦਾ ਮਾਲ।
ਕਿਆ ਪਤਾ। ਰੋਟੀ ਰੋਟੀ ਤਾਂ ਸਾਰੇ ਹੀ ਕਮਾਉਂਦੇ ਆ, ਪਰ ਐਡਾ ਵੱਡਾ ਦਿਲ ਰੱਖ ਕੇ ਕਮਾਉਣਾ ਵੀ ਕਿਸੇ ਦੇ ਹਿੱਸੇ ਆਉਂਦਾ।
ਸੇਵਾ ਮੇਰਾ ਕਰਮ ਤੇ ਸੇਵਾ ਮੇਰਾ ਧਰਮ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਿਆ ਪਤਾ, ਕਿਆ ਪਤਾ।
ਆਓ ਤੁਹਾਨੂੰ ਹੁਣ ਇੱਕ ਹੋਰ ਉੱਪਰ ਲੈ ਚੱਲਦੇ ਆ।
ਨਹੀਂ ਨਹੀਂ, ਇਸ ਤੋਂ ਇਲਾਵਾ ਹੋਰ ਵੀ?
ਮੈਂ ਕਿਹਾ ਚਲੋ ਤਾਂ ਸਹੀ, ਇਹ ਸਭ ਭਗਵਾਨ ਭੋਲੇਨਾਥ ਜੀ ਦੀ ਕਿਰਪਾ ਹੈ ਜੀ।
ਓਏ ਹੋਏ ਹੋਏ, ਕਿਆ ਬਾਤਾਂ ਜਨਾਬ, ਹਲੇ ਤਾਂ ਥੱਲੇ ਉਤਰੇ ਸੀ, ਹੋਰ ਉੱਪਰ ਨੂੰ ਜਾਣਾ। ਵਾਹ ਜੀ ਵਾਹ। ਆਓ ਫਿਰ ਦਰਸ਼ਕੋ ਦੇਖੀਏ, ਵਾਕਈ ਇਹ ਤਾਂ ਸਾਮਰਾਜ ਹੀ ਹੈ। ਇਹ ਤਾਂ ਗੱਲ ਫਿਰ ਉਹੀ ਆ ਗਈ, ਕਹਿੰਦੇ ਬਾਹੂਬਲੀ ਦਾ ਸਾਮਰਾਜ ਹੈ, ਬਿੱਟੂ ਲਾਟ ਵਾਲੇ ਦਾ ਸਾਮਰਾਜ ਬਣਿਆ ਪਿਆ ਪੂਰਾ ਇਹ, ਜਿੱਧਰ ਤੱਕ ਦੇਖ ਸਕਦੇ ਹੋ। ਵਾਹ ਜੀ ਵਾਹ। ਆ ਲੋ, ਆ ਮਾੜਾ ਜਿਹਾ ਉੱਪਰ ਚੜੇ, ਉੱਪਰ ਫਿਰ ਪੌੜੀਆਂ ਥੋੜੀ ਜੀਆਂ ਤੇ ਫਿਰ ਵੱਡਾ ਸਾਮਰਾਜ ਕਹਿੰਦੇ ਹੋਰ ਸ਼ੁਰੂ ਹੋਣ ਵਾਲਾ, ਫਿਰ ਦੇਖਦੇ ਆ। ਚਲੋ ਜੀ, ਫਿਰ ਵੜ ਗਏ ਆ ਹਿੰਦੁਸਤਾਨ ਦੀ ਸਭ ਤੋਂ ਸਸਤੀ ਦੁਕਾਨ। ਉਹ ਵਾਕਈ ਜੀ ਜੋ ਕਹਿੰਦੇ ਨੇ, ਮੈਨੂੰ ਤਾਂ ਲੱਗਦਾ ਉਹ ਪ੍ਰਤੱਖ ਪ੍ਰਮਾਣ ਇੱਕੋ ਹੀ ਗੱਲ ਹੈ, ਬਿੱਟੂ ਲਾਟ ਵਾਲਾ। ਫਿਰ ਵੜ ਗਏ ਆ all kind of readymade goods. ਓਏ ਹੋਏ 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 ਹੋਏ, ਉਹ ਜਿੱਥੇ ਤੱਕ ਨਜ਼ਰ ਜਾਂਦੀ ਆ ਬਿੱਟੂ ਦੀ ਹੱਟੀ, ਬਿੱਟੂ ਟਰੇਡਰ, ਬਿੱਟੂ ਲਾਟ ਵਾਲਾ, ਬਿੱਟੂ ਬਿੱਟੂ ਹੋਈ ਪਈ ਆ। ਮੈਂ ਕਹਿੰਦਾ ਜਿਹੜੇ ਜਿਹੜੇ ਰੰਗ ਸੋਚ ਸਕਦੇ ਹੋ, ਕੀ ਡਾਰਕ ਕੀ ਲਾਈਟ, ਬਿੱਟੂ ਭਾਜੀ ਰੰਗ ਸਾਰੇ ਹੀ, ਕੁਦਰਤ ਦੇ ਰੰਗ ਸਾਰੇ ਆਪਣੇ ਕੋਲ।
ਮੈਂ ਕਹਿੰਦਾ ਜੀ ਕੁਦਰਤ ਦੇ ਜਿੰਨੇ ਰੰਗ ਹੈ ਉਨੇ ਸਾਡੇ ਕੋਲ ਨੇ।
ਆਏ ਹਾਏ ਹਾਏ ਹਾਏ।
ਇਹ ਸਾਡਾ ਹੈਗਾ ਜੀ ਜੈਂਟਸ, ਪੂਰਾ ਜੈਂਟਸ ਵੇਅਰ ਤੁਹਾਨੂੰ ਇੱਥੇ ਔਰ ਇੱਕ ਤੋਂ ਇੱਕ ਕੁਆਲਿਟੀ ਮਿਲੇਗੀ।
ਹੂੰ
ਜਿਹੜੇ ਵੱਡੇ ਵੱਡੇ ਸ਼ੋਰੂਮਾਂ ਦੇ ਵਿੱਚ ਦੇਖੋ ਤੁਸੀਂ, ਇਹ ਕਾਰਗੋ ਸਟਾਈਲ ਪੈਂਟ ਹੈ, ਘੱਟੋ ਘੱਟ ਹਜ਼ਾਰ ਪੰਦਰਾਂ ਸੌ ਰੁਪਏ ਤੋਂ ਘੱਟ ਨਹੀਂ ਮਿਲੇਗੀ।
ਹੂੰ
ਸਾਡੇ ਕੋਲ ਚਾਰ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ।
ਕਿਆ ਬਾਤਾਂ। ਰੰਗ ਦੀ ਗੱਲ ਕਰਦੇ, ਕਈ ਵਾਰ ਕਹਿੰਦੇ ਆ, ਕਹਿੰਦੇ ਪੰਜ ਸੱਤ ਧੋ ਪਾਓ ਨਾ, ਕਈ ਵਾਰ ਰੰਗ ਫਿੱਕਾ ਪੈਣਾ ਸ਼ੁਰੂ ਹੋ ਜਾਂਦਾ।
ਮੈਂ ਕਹਿੰਦਾ ਜੀ ਮੈਂ ਕਹਿੰਦਾ ਜੀ ਗਰੰਟੀ ਗਰੰਟੀ ਲਿਖ ਕੇ।
ਇਹੋ ਚੀਜ਼ ਨਹੀਂ ਆਪਣੇ ਹੁੰਦੀ ਲਿਖ ਕੇ। ਕਿਆ ਬਾਤਾਂ ਜੀ, ਕਿਆ ਬਾਤਾਂ ਜਨਾਬ, ਆਹ ਦੇਖੀ ਚੱਲੋ।
ਹਾਂਜੀ ਹਾਂਜੀ,
ਵਾਹ ਜੀ ਵਾਹ, ਗੱਲ ਫੇਰ ਉਹੀ ਆ ਗਈ। ਆਹ ਵਾਹ ਜੀ,
ਇੱਕ ਤੋਂ ਇੱਕ ਫੈਂਸੀ ਟੀ-ਸ਼ਰਟਾਂ, ਰੋਨੈਕ 'ਚ ਹਜ਼ਾਰਾਂ ਡਿਜ਼ਾਈਨ, ਹਜ਼ਾਰਾਂ ਕਲਰ, ਕਾਲਰ ਵਾਲੀ ਵੀ ਮਿਲੇਗੀ, ਸਭ ਕੁਝ ਮਿਲੇਗਾ ਸਾਡੇ ਕੋਲ, ਕੋਈ ਐਸੀ ਚੀਜ਼ ਨਹੀਂ ਜਿਹੜੀ ਨਹੀਂ ਮਿਲੇਗੀ।
ਹੂੰ ਰਾਉਂਡ ਨੈਕ ਚ, ਵਾਹ ਜੀ ਵਾਹ। ਹੂੰ ਹੂੰ
ਇੱਕ ਵਾਰ ਤੁਸੀਂ ਸੇਵਾ ਦਾ ਮੌਕਾ ਜ਼ਰੂਰ ਦਿਓ।
ਹੂੰ
ਇਹ ਵਧੀਆ ਜਿਹੜੀਆਂ ਫੈਂਸੀ ਚੀਜ਼ਾਂ ਹੈਗੀਆਂ, ਇਹ ਦੋ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀਆਂ ਸਾਡੇ ਕੋਲ, ਔਰ ਇੱਕ ਤੋਂ ਇੱਕ ਡਿਜ਼ਾਈਨ, ਕੋਈ ਐਸੀ ਚੀਜ਼ ਨਹੀਂ ਜਿਹੜੀ ਸਾਡੇ ਕੋਲ ਨਹੀਂ ਮਿਲੇਗੀ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ,
ਆਹ ਦੇਖੋ, ਇਹ ਕੋਟਨ ਦੀਆਂ ਸ਼ਰਟਾਂ, ਪਿਓਰ ਕੋਟਨ, ਇਹਦੇ ਵਿੱਚ ਤੁਹਾਨੂੰ ਕਟਰਾਈ ਦੀ ਸ਼ਰਟ ਵੀ ਮਿਲੇਗੀ।
ਵਾਹ ਜੀ ਵਾਹ। ਓਏ ਹੋਏ, ਹੂੰ
ਹਰ ਤਰ੍ਹਾਂ ਦੇ ਡਿਜ਼ਾਈਨ, ਹਰ ਤਰ੍ਹਾਂ ਦੀ ਚੀਜ਼ ਦੇਖ ਲਓ ਤੁਸੀਂ, ਚਾਰੋਂ ਪਾਸੇ ਲੋਕਾਂ ਦਾ ਮਾਲ ਕੱਢਿਆ ਹੋਇਆ ਇਹ ਸਾਰਾ
ਵਾਹ ਜੀ ਵਾਹ। ਅੱਛਾ, ਇਹ ਆਰਡਰ ਲੱਗੇ ਹੋਏ ਨੇ।
ਲੱਗੇ ਹੋਏ ਆ, ਪੇਟੀਆਂ ਬੋਰੇ ਲੱਗਣੇ ਆ।
ਹਾਂ
ਆਹ ਦੇਖੋ ਫੈਂਸੀ ਲੋਅਰ, ਇਹਦੇ ਵਿੱਚ ਘੱਟੋ ਘੱਟ ਹਜ਼ਾਰਾਂ ਡਿਜ਼ਾਈਨ ਤੁਹਾਨੂੰ ਮਿਲਣਗੇ।
ਹੂੰ ਸਾਰੇ ਲੋਅਰ ਹੀ ਲੋਅਰ ਨੇ ਹੈ ਇਹ।
ਚਾਰੋਂ ਪਾਸੇ ਨਿਗਾਹ ਮਾਰ ਲਓ, ਸਭ ਲੋਅਰ ਹੀ ਲੋਅਰ।
ਵਾਹ ਜੀ ਵਾਹ, ਮਾਰਨਿੰਗ ਟਰੈਕ ਵਾਲੇ ਜੀ, ਈਵਨਿੰਗ ਵਾਕ ਵਾਲੇ, ਸਾਰੇ ਵਿੱਚ ਕਵਰ ਕਰਤੇ। ਜਿਹੜਾ ਮਰਜੀ shirt, pant, formal, semi formal, casual, ਉਹ ਕੀ ਸੋਚ ਸਕਦੇ ਹੋ ਕਿਹੜੀ category, casual, semi formal, formal, shirt, print, check, plain.
ਇਹ fancy ਸ਼ਰਟਾਂ ਸਾਡੀ ਆਪਣੀ ਫੈਬਰੀਕੇਸ਼ਨ, ਸਾਡੀ ਆਪਣਾ ਬਣਦਾ ਹੈ ਮਾਲ।
ਹੂੰ ਕਿਆ ਬਾਤ,
ਅਸੀਂ ਆਪ ਕੱਪੜਾ ਲੈ ਕੇ, ਬੰਬੇ ਤੋਂ ਕੱਪੜਾ ਆਉਂਦਾ, ਅਸੀਂ ਆਪ ਬਣਵਾਉਂਦੇ ਹਾਂ।
ਹੂੰ ਕਿਆ ਬਾਤ,
ਬਾਜ਼ਾਰ ਦੇ ਵਿੱਚ ਹੋਲਸੇਲ ਦੇ ਵਿੱਚ ਤੁਹਾਨੂੰ ਚਾਰ ਸੌ ਪੱਚੀ ਰੁਪਏ ਦੀ ਮਿਲੇਗੀ, ਮੇਰੇ ਕੋਲ ਦੋ ਸੌ ਪੱਚੀ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ।
ਬਸ।
ਔਰ ਹਜ਼ਾਰਾਂ ਡਿਜ਼ਾਈਨ, ਤੁਸੀਂ ਚਾਰੋਂ ਪਾਸੇ ਨਿਗਾਹ ਮਾਰੋ।
ਓਏ ਹੋਏ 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 ਹੋਏ।
ਤਾਂ ਤੁਸੀਂ ਇੱਕ ਵਾਰੀ ਇੱਥੇ ਆਓਗੇ, ਮੈਂ ਕਹਿੰਦਾ ਤੁਸੀਂ ਵੀਹ ਹਜ਼ਾਰ ਰੁਪਏ ਦਾ ਸੋਚ ਕੇ ਆਓਗੇ ਤੇ ਲੱਖ ਰੁਪਏ ਦਾ ਮਾਲ ਲੈ ਕੇ ਜਾਓਗੇ।
ਹੂੰ ਮਤਲਬ ਵੀਹ ਹਜ਼ਾਰ ਤਾਂ ਬੁਕਿੰਗ ਦੇ ਜਾਣਗੇ।
ਮੈਂ ਹਾਂਜੀ ਹਾਂਜੀ, ਜਿਹੜਾ ਸੋਚਦਾ ਨਾ ਮੈਂ ਵੀਹ ਹਜ਼ਾਰ ਰੁਪਏ ਦਾ ਮਾਲ ਲੈਣ ਚੱਲਾਂ ਵਾਂ, ਉਹ ਬਿੱਟੂ ਲਾਟ ਵਾਲੀ ਦੁਕਾਨ ਤੇ ਆਏਗਾ ਤਾਂ ਲੱਖ ਰੁਪਏ ਦਾ ਮਾਲ ਲੈ ਕੇ ਜਾਏਗਾ।
ਓਏ ਹੋਏ ਹੋਏ ਹੋਏ, ਹਾਂ ਕਿਆ ਪਤਾ ਡੀਲ ਹੀ ਹੈ ਜੀ ਮਿਲਣੀ ਹੈ।
ਬਿਲਕੁਲ, ਅਸੀਂ ਡੀਲ ਹੀ ਇੱਦਾਂ ਦੀ ਕਰਦੇ ਹਾਂ, ਪਿਆਰ ਸਾਡਾ ਸਤਿਕਾਰ ਇਹੀ ਚੀਜ਼ ਆ।
ਓਏ ਹੋਏ ਹੋਏ। ਹੂੰ
ਔਰ ਸਭ ਤੋਂ ਵੱਡੀ ਗੱਲ ਹੈ, ਜਿਹੜੇ ਕਿ ਛੋਟੇ ਦੁਕਾਨਦਾਰ ਉਹ ਵੀ ਪੱਚੀ ਹਜ਼ਾਰ ਰੁਪਏ ਨਾਲ ਅਗਰ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਆ ਤੇ ਉਹ ਵੀ ਇੱਕ ਵਾਰ ਜ਼ਰੂਰ ਸੇਵਾ ਦਾ ਮੌਕਾ ਦੇਣ।
ਹੂੰ ਹੂੰ
ਮੈਂ ਕਹਿੰਦਾ ਗਰੰਟੀ ਨਾਲ ਹੈ, ਜਿਹੜਾ ਬੰਦਾ ਪੰਜ ਛੇ ਸੌ ਰੁਪਇਆ ਦਿਹਾੜੀ ਕਮਾਉਂਦਾ, ਉਹ ਦੋ ਹਜ਼ਾਰ ਰੁਪਏ ਕਮਾਏਗਾ। ਅਸੀਂ ਇੰਨਾ ਸਸਤਾ ਸਮਾਨ ਦਿੰਦੇ ਹਾਂ।
ਓਏ ਹੋਏ ਹੋਏ, ਮਾੜੇ ਨਿਗਾਹ ਹੋਰ ਲਵਾ ਦਈਏ ਦਰਸ਼ਕੋ।
ਮੈਂ ਕਿਹਾ ਦੇਖੋ
ਆਹ ਦੇਖੋ ਮਲਟੀ ਪ੍ਰਿੰਟ, ਜੀ ਹਾਂ, ਜਿੱਦਾਂ ਦੀ ਮਰਜ਼ੀ ਕੋਈ ਲਾਈਨ ਆਪਾਂ ਸੋਚਦੇ ਹਾਂ, ਚੈੱਕ ਸੋਚਦੇ ਹਾਂ, ਮਲਟੀ ਪ੍ਰਿੰਟ ਰੰਗ। ਓਏ ਹੋਏ ਭਾਈ, ਕਾਫੀ ਜਾਂ ਚਾਕਲੇਟ ਦੇ, ਓਏ ਹੋਏ ਹੋਏ, ਕਿਆ
ਫੋਰਮ ਫੋਰਮਲ ਸ਼ਰਟਾਂ ਵਿਆਹ ਸ਼ਾਦੀਆਂ ਦੇ ਪਾਉਣ ਵਾਸਤੇ, ਹੋਰ ਵੀ ਪਤਾ ਨਹੀਂ ਕੀ ਕੀ ਹੈਗਾ, ਸਾਨੂੰ ਮੈਨੂੰ ਖੁਦ ਨਹੀਂ ਪਤਾ ਕੀ ਕੀ ਹੈ।
ਖੁਦ ਨਹੀਂ ਯਾਦ ਰਹਿੰਦਾ ਬਾਈ ਜੀ। ਆ ਰੰਗ ਤਾਂ ਦੇਖੋ, ਇੱਕ ਤੋਂ ਇੱਕ light, dark, pale colours, check ਦੇ ਵਿੱਚ, ਡਿਜ਼ਾਈਨਸ ਦੇ ਵਿੱਚ ਤੇ ਡਿਜ਼ਾਈਨ, ਜੀ ਹਾਂ, ਉਹਦੇ ਵਿੱਚ ਆਹ ਦੇਖੋ ਜੀ, ਉਹ ਜਿੱਧਰੋਂ ਮਰਜ਼ੀ ਆ ਕੇ ਲੈ ਜਾਓ, ਭਾਵੇਂ ਪੰਜਾਬ, ਪੰਜਾਬ ਤੋਂ ਬਾਹਰੋਂ, ਆਲ ਓਵਰ ਇੰਡੀਆ, ਜਿੱਥੇ ਮਰਜ਼ੀ ਸਮਾਨ ਮੰਗਾ ਲਓ ਜੀ, ਪੈਨ ਇੰਡੀਆ। ਆਹ ਦੇਖੋ ਜੀ, ਆਉਣ ਵਾਲੇ ਬਣੋ, ਕਿਉਂਕਿ ਹਰ ਸਟੇਟ ਦੇ ਹਰ ਏਰੀਆ ਡਾਇਰੈਕਸ਼ਨ ਦੀ ਆਪਣੀ ਆਪਣੀ ਸ਼ਰਟਾਂ ਦੀ ਕੁਆਲਿਟੀ ਹੈ, ਆਪਣੇ ਆਪਣੇ ਕਲਰ ਨੇ, ਆਪਣੇ ਪ੍ਰਿੰਟ ਨੇ। ਆਹ ਦੇਖੋ ਜੀ ਕਿਵੇਂ ਆਹ ਲਾਈਟ ਜਾਂ ਪੈਰਟ ਜਾਂ ਕਲਰ ਵਾਈਟ ਨਾਲ ਮਿਕਸ ਵਾਲਾ, ਇੱਧਰ ਰੰਗ ਚੈੱਕ ਕਰੋ, ਆਹ ਟੀ-ਸ਼ਰਟਾਂ ਚੈੱਕ ਕਰੋ। ਮੈਂ ਕਿਹਾ ਜੀ ਤੁਸੀਂ ਜਿਹੜੇ ਮਰਜ਼ੀ ਸਟੇਟ 'ਚ ਰਹਿੰਦੇ ਹੋ, ਇਹ ਫਿਰ ਪਿਆਰ ਪੰਜਾਬ 'ਚ ਹੋਗੇ, ਪੰਜਾਬ ਤੋਂ ਬਾਹਰ ਜਿੱਥੋਂ ਮਰਜ਼ੀ ਆਣ welcome ਹੈ।
ਪੂਰੇ ਹਿੰਦੁਸਤਾਨ, ਕਿਉਂਕਿ ਅਸੀਂ ਹਿੰਦੁਸਤਾਨੀ ਆ, ਪੂਰੇ ਹਿੰਦੁਸਤਾਨ ਨਾਲ ਪਿਆਰ ਕਰਦੇ ਆ।
ਆਏ ਹਾਏ ਹਾਏ, ਹੂੰ
ਆਲ ਓਵਰ ਪੂਰੇ ਹਿੰਦੁਸਤਾਨ ਸਾਡਾ ਮਾਲ ਜਾਂਦਾ ਵਾ।
ਪੈਨ ਇੰਡੀਆ, ਖੁੱਲੀਆਂ ਬਾਹਾਂ ਨਾਲ ਸਵਾਗਤ।
ਜਿਸ ਤਰ੍ਹਾਂ ਕਿ ਮੈਂ ਕਹਿੰਦਾ ਜਿੱਥੇ ਮਰਜ਼ੀ ਫੋਨ ਤੇ ਮਾਲ ਮੰਗਾਓ, ਸਾਡਾ ਇੱਕੋ ਹੀ ਮਕਸਦ ਹੈ, ਜੋ ਮਾਲ ਦਿਖਾਇਆ ਉਹੀ ਦੇਣਾ, ਕੋਈ ਬੇਈਮਾਨੀ ਨਹੀਂ ਅਸੀਂ ਕਰਦੇ।
ਹੂੰ ਉਹ ਫੋਨ ਵਾਲਾ ਅਫੀਸ਼ੀਅਲ ਨੰਬਰ ਤਾਂ ਬੋਲ ਦੋ।
ਮੇਰਾ ਨੰਬਰ ਜੀ ਅਠੱਤਰ ਤਿੰਨ ਛਿਹੱਤਰ ਚਾਲੀ ਹਜ਼ਾਰ, ਬਾਨਵੇਂ ਇੱਕ ਸੌ ਬਹੱਤਰ ਚਾਲੀ ਹਜ਼ਾਰ। ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ। ਵੀਡੀਓ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫਿਰ ਤੋਂ ਜੈ ਸ਼੍ਰੀ ਰਾਮ। ਲਾਸਟ ਵਿੱਚ ਫਿਰ ਇੱਕ ਵਾਰੀ ਕਹਿਣਾ ਚਾਹੁੰਦਾ ਵਾਂ, ਇਹ ਸਿਰਫ ਤੇ ਸਿਰਫ ਅਸੀਂ ਇਸ ਦੁਕਾਨ ਤੇ ਹੋਲਸੇਲ ਦਾ ਕੰਮ ਕਰਦੇ ਹਾਂ। ਰਿਟੇਲ ਵਾਸਤੇ ਤੁਹਾਨੂੰ ਮਿੱਡਾ ਚੌਂਕ ਜਾਣਾ ਪਊਗਾ, ਉੱਥੇ ਵੀ Bittu ਦੇ ਨਾਮ ਦੀ ਦੁਕਾਨ ਹੈ ਔਰ ਬਹੁਤ ਵੱਡੀ ਸੇਲ ਲੱਗੀ ਹੈ, ਦਸ ਵੀਹ ਰੁਪਏ ਦਾ ਫਰਕ ਹੈ। ਇੱਕ ਵਾਰ ਉੱਥੇ ਵੀ ਚਰਨ ਜ਼ਰੂਰ ਪਾਓ।
ਮਿੱਡਾ ਚੌਂਕ ਔਰ ਨੁੱਕਰ ਵਾਲੀ ਦੁਕਾਨ, ਕਾਰਨਰ, ਹਾਂ, ਜਵਾਨ ਕੈਂਪ ਦੇ ਸਾਹਮਣੇ।
ਬਿਲਕੁਲ ਸਰਦਾਰ ਜੀ, ਸਰਦਾਰ ਜੀ ਟਵਾਏ ਦੇ ਬਿਲਕੁਲ ਨਾਲ ਹੈ, ਬਿਲਕੁਲ ਕਰਿਆਨਾ ਮਾਰਕੀਟ ਦੇ ਸਾਹਮਣੇ।
ਹੂੰ ਹੂੰ
ਮੈਂ ਸਾਰੇ ਦਰਸ਼ਕਾਂ ਨੂੰ ਇਹੀ ਅਪੀਲ ਕਰਾਂਗਾ, ਇੱਕ ਵਾਰੀ ਉੱਥੇ ਵੀ ਚਰਨ ਪਾਓ। ਤੁਸੀਂ ਸਾਰਾ ਸ਼ਹਿਰ ਘੁੰਮਦੇ ਹੋ, ਸਾਰਾ ਪੰਜਾਬ ਘੁੰਮਦੇ ਹੋ, ਲੇਕਿਨ ਰਿਟੇਲ ਵਾਸਤੇ ਖਰੀਦਣ ਵਾਸਤੇ ਉੱਥੇ ਪਹੁੰਚੋ, ਹੋਲਸੇਲ ਬਾਰੇ ਇੱਥੇ ਆਓ।
ਕੀ ਬਾਤ, ਹਾਂ,
ਜੈ ਸ਼੍ਰੀ ਰਾਮ।
ਕੀ ਬਾਤ ਆ। ਸੋ ਦਰਸ਼ਕੋ, ਫਿਰ ਦਿਖਾ ਦਿੰਦੇ ਇੱਕ ਵਾਰ, ਜਾਂਦੇ ਜਾਂਦੇ ਨਜ਼ਰ ਤਾਂ ਲਵਾ ਦਈਏ। ਕਹਿੰਦੇ ਦੇਖ ਦੇਖ ਕੇ ਭੁੱਖ ਨਹੀਂ ਲਹਿੰਦੀ ਪਈ ਅੱਖਾਂ ਤੇ, ਦਿਲ ਕਹਿੰਦਾ ਦਿਖਾਈ ਚੱਲ, ਦਿਖਾਈ ਚੱਲ, ਓਏ ਹੋਏ ਹੋਏ, ਵਾਹ ਵਾਹ ਖਟਾਈ ਚੱਲ। ਕੀ ਸ਼ਰਟਾਂ ਪਲੇਨ ਤੋਂ ਲੈ ਕੇ ਚੈੱਕ ਤੋਂ ਲੈ ਕੇ ਲਾਈਨਸ ਤੋਂ ਲੈ ਕੇ ਇੱਕ ਇੱਕ ਚੀਜ਼, ਕੀ ਟੀ ਸ਼ਰਟਾਂ, ਓਏ ਹੋਏ ਹੋਏ, ਕਿਆ ਬਾਤ ਹੈ, ਕਿਆ ਬਾਤ ਹੈ। ਸ਼ੈਕਟਸ ਟਾਈਪ ਇੱਕ ਤਾਂ ਹੋ ਗਈਆਂ ਸ਼ਰਟਸ, ਜੈਕਟ ਤਾਂ ਸ਼ੈਕਟਸ ਤੱਕ ਪਈਆਂ ਹੋਈਆਂ ਨੇ, ਸ਼ਰਟਾਂ ਪਈਆਂ ਹੋਈਆਂ ਨੇ। ਉਹ ਕਿਹੜੀ ਕਿਹੜੀ ਟੀ-ਸ਼ਰਟ ਰਾਊਂਡ ਨੈਕ, ਕਿਹੜੀ ਕਿਹੜੀ ਕਾਲਰ ਵਾਲੀਆਂ, ਉਹ ਕੀ ਕੀ ਚੀਜ਼ ਸੋਚ ਸਕਦੇ ਹੋ, ਹਰ ਚੀਜ਼ ਇੱਥੇ ਮੌਜੂਦ ਹੈ, ਹਰ ਚੀਜ਼ ਇੱਥੇ ਮਿਲਦੀ ਹੈ। ਇੰਨਾ ਤਕੜਾ ਸਾਮਰਾਜ ਬਣਿਆ ਹੋਇਆ ਹੈ, ਤੁਹਾਡੀ ਪਿਆਰ ਦੀ ਲੋੜ ਹੈ ਤੇ ਤੁਸੀਂ ਆਉਣਾ। ਲੋਕੇਸ਼ਨ ਫਿਰ ਦੱਸ ਦਿੰਦੇ ਆ, ਘੰਟਾ ਘਰ ਲੁਧਿਆਣਾ, ਬਿਲਕੁਲ ਲਾਟਰੀਆਂ ਵਾਲੀ ਦੁਕਾਨਾਂ ਦੇ ਸਾਹਮਣੇ ਗਲੀ 'ਚ ਵੜੋਗੇ, ਡੇਢ ਸੌ ਮੀਟਰ ਤੇ ਦੋ ਮਿੰਟ ਹੀ ਤੁਰਨਾ, ਨਾਲ ਹੀ Bittu ਲਾਟ ਵਾਲਾ। ਉਹ ਜਿੱਥੇ ਬੱਚੇ ਬੱਚੇ ਨੂੰ ਵੈਸੇ ਹੀ ਪੁੱਛ ਲਿਓ Bittu ਲਾਟ ਵਾਲਾ, ਕਹਿੰਦਾ ਛੱਡ ਕੇ ਆਵਾਂ, ਉਹ ਸਾਹਮਣੇ Bittu ਲਾਟ ਵਾਲਾ ਦੁਕਾਨ, ਸਾਹਮਣੇ ਗਡਾਉਣ। ਜੀ ਹਾਂ, ਜਿੰਨੇ ਵੀ ਹੋਲਸੇਲ ਵਾਸਤੇ ਆਣਾ ਇੱਥੇ ਤੇ ਰਿਟੇਲ ਕਰਨੀ ਹੈ, ਭਾਈ ਨੇ ਦੱਸਤਾ ਵੀ ਮਿੱਡਾ ਚੌਂਕ, ਉੱਥੇ ਨੁੱਕਰ ਤੇ ਦੁਕਾਨ ਹੈਗੀ ਹੈ ਜੀ Bittu ਨਾਮ ਤੇ ਹੀ। ਜਿੱਥੇ ਮਰਜ਼ੀ ਆ ਜਾਓ, ਰਿਟੇਲ ਵਾਲੇ ਹੋ ਤਾਂ ਉੱਧਰ ਆ ਜਾਓ, ਹੋਲਸੇਲ ਹੋ ਤਾਂ ਇੱਧਰ ਆ ਜਾਓ। ਪਰ ਇੱਕ ਚੀਜ਼ ਯਾਦ ਰੱਖਿਓ, ਇੱਕ ਵਾਰ ਆਈਓ ਜ਼ਰੂਰ, ਕਿਉਂਕਿ Bittu ਲਾਟ ਵਾਲੇ ਤੋਂ ਉੱਪਰ ਵਧੀਆ ਕੁਆਲਿਟੀ ਤੇ ਹੇਠਾਂ ਨੂੰ ਸਸਤਾ ਸਮਾਨ ਨਾ ਕਿਸੇ ਨੇ ਦਿੱਤਾ, ਨਾ ਕੋਈ ਦੇ ਰਿਹਾ ਤੇ ਨਾ ਕਿਸੇ ਤੋਂ ਦਿੱਤਾ ਜਾਣਾ। ਔਰ Bittu ਭਾਜੀ Ludhiana Post ਦੇਖ ਕੇ ਜਦੋਂ ਤੁਹਾਡੇ ਕੋਲ ਆਊਗਾ, ਕੋਈ ਉਹਨੂੰ ਪਿਆਰ ਦੋਗੇ?
ਬਿਲਕੁਲ ਦਿਆਂਗੇ ਜੀ, ਜਿਹੜਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੇਗਾ, ਵੱਧ ਤੋਂ ਵੱਧ ਜਿੱਥੇ ਵੀ ਪਹੁੰਚਾਏਗਾ, ਜਿੰਨਾ ਪਿਆਰ ਦਊਗਾ, ਉਹਦੇ ਵਾਸਤੇ ਸਪੈਸ਼ਲ ਗਿਫਟ ਅਸੀਂ ਪੈਕ ਕਰਕੇ ਰੱਖਿਆ ਹੈ। ਉਹ ਅਸੀਂ ਉਹਦਾ ਗਿਫਟ ਖੋਲ੍ਹਣ ਦੇ ਉਹਨੂੰ ਪਤਾ ਲੱਗੇਗਾ ਕੀ ਹੈਗਾ, ਔਰ ਬਿਲਕੁਲ ਦਿਆਂਗੇ।
ਦੇਣਾ ਜ਼ਰੂਰ ਹੈ।
ਔਰ ਜਿਹੜਾ ਵੀਹ ਹਜ਼ਾਰ ਰੁਪਏ ਦਾ ਸਮਾਨ ਲਊਗਾ ਉਹਦੇ ਵਾਸਤੇ ਵੀ ਗਿਫਟ ਹੈਗਾ ਵਾ।
ਠੀਕ ਹੈ,
ਤੁਹਾਡੇ ਚੈਨਲ ਦੁਆਰਾ ਇਹੀ ਬੇਨਤੀ ਹੈ, ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ।
ਜ਼ਰੂਰ। ਜੀ ਹਾਂ, Ludhiana Post ਲਈ ਬੱਲੂ ਦੇ ਨਾਲ ਨਵਪ੍ਰੀਤ ਸਿੰਘ ਬੇਦੀ।